ਕੀ ਨਹੀਂ ਇਹ ਮੈਂ ਬੋਲ ਰਿਹਾ ਇਹ ਤਾਂ ਸਾਡੇ ਵਿੱਚ ਥੋੜੇ ਕੰਮ ਕਰਾ ਰਿਹਾ ਮੈਂ ਅਹੀ ਪਹਿ ਜਾਣ ਕੇ ਕੰਮ ਨਹੀਂ ਕੀਤਾ ਸਾਡੀ ਇਹ ਲੈਣ ਨਹੀਂ ਹੈ ਸਾਡੇ ਲੈਣ ਲਾਇਆ ਝੋਲਿਆਂ ਦੀ ਸਾਡੇ ਤੇ ਸਾਡੇ ਭਰਾ ਦੇ ਦੋਸ਼ ਨਹੀਂ ਚੱਲਦੇ ਸੀ ਉਹ ਚੱਕਰ ਨੇ ਹਨ ਪਰ ਗੱਲ ਇਹ ਕੀ ਉਹਨਾਂ ਨੇ ਗੁੱਜੇ ਨੂੰ ਤੇ ਬੁੱਜੇ ਨੂੰ ਤੇ ਮਾਤਾ ਨੂੰ ਤੁਸੀਂ ਮਾਰੀਆਂ ਚੁਪੇ ਦੇ ਅਹੀ ਚੁਪੇੜਾ ਕਿਸੇ ਨੂੰ ਅਹੀ ਇਦਾਂ ਨਹੀਂ ਰਹੀ ਇਨਸਾਨੀਤ ਕਹਿੰਦੇ ਅਹੀ ਕਿਸੇ ਨੂੰ ਹੱਥੋਂ ਨਹੀਂ ਦੇਦਾ ਜੀ ਕੋਈ ਕੰਮ ਨਹੀਂ ਕਰਾਉਂ ਸਾਡੇ ਕੋਲ ਥੋੜਾ ਕੰਮ ਨਹੀਂ ਨਹੀਂ ਸੀਸੀਟੀਵੀ ਦੇ ਕੈਮਰੇ ਦੇ ਵਿੱਚ ਕੋਣ ਆਂਦੇ ਆ ਜਿਸ ਦੇ ਚੁਪੇੜਾ ਮਾਰੀ ਨਹੀਂ ਅਹੀ ਇਹ ਜੋ ਮੁੰਡਾ ਹੋ ਰਿਹਾ ਹੈ ਤੇ ਇਹ ਕੰਮ ਨਹੀਂ ਅਹੀ ਉਮਰ ਦਾ ਫਿਰ ਦੇਖ ਰਹੇ ਜਿਹਨੇ ਕੰਮ ਕਰਾਇਆ ਠੀਕ ਹੈ ਜੀ 936 ਗ੍ਰਾਮ 골ਡ ਤੇ সিলਵਰ ਜੁਐਲਰੀ ਇੱਕ ਕਾਰ ਇੱਕ ਮੋਟਰਸਾਈਕਲ ਤੇ ਇੱਕ ਰਿਵੋਲਵਰ ਬਰਾਮਦ ਕਰ ਲਿਆ ਸੀ ਜਿਹੜਾ ਮੇਨ ਏਕਯੂ ਹੈਗਾ ਬਲਰਾਮ ਸਿੰਘ ਲਾਇਸ ਬੱਲੂ ਇਹ ਫਤੂੜ ਟਿੰਗੇ ਦਾ ਰਹਿਣ ਵਾਲਾ ਕਬੂਟਲਾ ਤੇ ਇਹਦੀ ਉਮਰ ਤਕਰੀਬਨ 28 ਸਾਲ ਹੈਗੀ ਹੈ ਤੇ ਬਾਰਵੀ ਪੜਿਆ ਨੌ ਦੇਸ਼ੀ ਗ੍ਰਿਫਤਾਰ ਕਰ ਲਏ ਚੋਰੀ ਕਾਫੀ ਵੱਡੀ ਸੀ 90-95 ਲੱਖ ਦੀ ਚੋਰੀ ਸੀ ਮਾਨਯੋਗ ਪੁਲਿਸ ਕਮਿਸ਼ਨਰ ਅਮਰਸੇ ਸਾਹਿਬ ਗੁਰਪ੍ਰੀਤ ਸਿੰਘ ਪੁਲਿਸ ਸਭ ਉਹਨਾਂ ਦੇ ਦੇਸ਼ਾ ਨਿਰਦੇਸ਼ੇ ਪੀਐਸ ਸਿਵਲ ਲਾਈਨ ਐਸਐਚਓ ਗੁਰਪ੍ਰੀਤ ਜੀ ਤੇ ਐਸਬੀ ਨਾਰਥ ਸਾਹਿਬ ਸ਼੍ਰੀ ਅਰਵਿੰਦ ਮੀਨਾ ਜੀ ਇਹਨਾਂ ਨੇ ਇੱਕ ਰਿਕਵਰੀ ਕੀਤੀ ਹੈ ਜਿਹੜੀ ਕਿ ਪਿਛਲੇ ਸਾਲ 2024 ਜੂਨ 26 ਨੂੰ ਚੋਰੀ ਹੋਈ ਸੀ ਸਿਵਲ ਲਾਈਨ ਏਰੀਆ ਦੇ ਇੱਕ ਘਰ ਦੇ ਵਿੱਚ ਉਹਦੇ ਚ ਅਸੀਂ 8 ਦੋਸ਼ੀ ਪਹਿਲਾਂ ਗ੍ਰਿਫਤਾਰ ਕਰ ਲਏ ਸੀ ਉਹਨਾਂ ਤੋਂ ਅਸੀਂ ਪਹਿਲਾਂ 49 ਲੱਖ ਕੈਸ਼ 938 ਗ੍ਰਾਮ 골ਡ ਤੇ সিলভার ਜੁਐਲਰੀ ਇੱਕ ਕਾਰ ਇੱਕ ਮੋਟਰਸਾਈਕਲ ਤੇ ਇੱਕ ਰਿਵੋਲਵਰ ਬਰਾਮਦ ਕਰ ਲਿਆ ਸੀ ਤੇ ਉਹ ਅੱਠ ਜਨਿਆਂ ਨੂੰ ਅਸੀਂ ਜੁਡੀਸ਼ਲ ਕਸਲੀ ਚ ਭੇਜਤਾ ਸੀਗਾ ਜੀ ਤੇ ਹੁਣ ਅਸੀਂ ਇੱਕ ਜਿਹੜਾ ਮੇਨ ਇਕਿਊਸ ਹੈਗਾ ਬਲਰਾਮ ਸਿੰਘ ਅਲਾਇਸ ਬੱਲੂ ਇਹ ਫਤੂ ਟਿੰਗੇ ਦਾ ਰਹਿਣ ਵਾਲਾ ਕਪੂਰਖਲਾ ਜ਼ਿਲ੍ਹੇ ਦਾ ਇਹਨੂੰ ਹੋਣ ਅਸੀਂ ਰੈਸਟ ਕੀਤਾ ਤੇ ਇਤੋਂ ਅਸੀਂ 826 ਗ੍ਰਾਮ 골ਡ ਜੁਐਲਰੀ ਬਰਾਮਦ ਕੀਤੀ ਹੈ 200 ਗ੍ਰਾਮ ਸਿਲਵਰ ਜੁਐਲਰੀ ਤੇ 2.5 ਲੱਖ ਰੁਪਇਆ ਕੈਸ਼ ਤੇ ਇਹਦੀ ਉਮਰ ਤਕਰੀਬਨ 28 ਸਾਲ ਹੈਗੀ ਹੈ ਤੇ 12ਵੀਂ ਪੜਿਆ ਤੇ ਇਹ ਪਹਿਲਾਂ ਵੀ ਆਪਣਾ ਐਨਡੀਪੀਐਸ ਦੇ ਮਕਦਮੇ 'ਚ ਅਰੈਸਟ ਹੋਇਆ ਹੈ ਸਰ ਜੀਐਸ ਦੇ ਬਲਾ ਮੰਡੀ ਜਿਹੜੇ ਸੰਦੂ ਸੰਦੂ ਮੰਡੀ ਵਾਲੇ ਉਹਨਾਂ ਦਾ ਕੇਸ ਉਹਨਾਂ ਦਾ ਗਵਰਨਰਸ ਮੰਡੀ ਵਾਲੇ ਸੰਜਣੇ ਉਹ ਮਾਨੋ ਉਹ ਹੀ ਮੇਜੀ ਉਹ ਹੀ ਮੇਜੀ ਉਹ ਉਹ ਹੀ ਮੇਜੀ ਸਰ ਉਹਦਾ ਕਿੰਨੇ ਪਰਚੇ ਦਰਜ ਹੋਏ ਇੱਕ ਤੇ ਪਹਿਲਾਂ ਇੱਕ ਕੈਂਡੀ ਪੀਸ ਦਾ ਤਾਂ ਹੈਗਾ ਬਾਕੀ ਅਸੀਂ ਪਤਾ ਕਰ ਰਹੇ ਹਾਂ ਸਰ ਜੀ 8 ਫੜੀ ਸੁਣੋ ਮੇਰਾ ਲੀਡਰ ਸੀ ਕੌਣ ਸੀ ਹੈ ਆ ਮੈਨ ਲੀਡਰ ਹੀ ਹੈਗਾ ਸਰ ਉਹਨਾਂ ਦੇ ਮੁਤਾਬਕ 90 ਲੱਖ ਦੀ 90 ਲੱਖ ਕੈਸ਼ ਹਾਂਜੀ ਹਾਂਜੀ ਉਹਨਾਂ ਮੁਤਾਬਕ ਹੋਈ ਸੀ ਅਸੀਂ 49 ਲੱਖ ਪਹਿਲਾਂ ਕਰ ਲਏ ਸੀ 2.5 ਲੱਖ ਹੁਣ ਕਰ ਲਿਆ ਤੇ ਕਾਫੀ ਅਸੀਂ 골ਡ ਵੀ ਬਰਾਮਦ ਕਰਦੇ ਸੀ ਨਹੀਂ ਜਿਵੇਂ ਮੈਂ ਤੁਹਾਨੂੰ ਕਹ ਰਿਹਾ ਹਾਂ ਐਨਡੀਪੀਐਸ ਵੀ ਪਹਿਲਾਂ ਕਰਦੇ ਕਾਰੋਬਾਰ ਤਾਂ ਕੋਈ ਵੀ ਨਹੀਂ ਬਾੜਵੀ ਫੜਿਆ ਜੀ ਸਰ ਬਲੂਨ ਕਾਫੀ ਜਦੋਂ ਨਾ ਤੇ ਸਾਡੇ ਸਾਡੇ ਟਾਰਗੇਟ ਸੀ ਲੇਕਿਨ ਕਾਪੂ ਨਹੀਂ ਆ ਰਿਹਾ ਤੇ ਆ ਬਹੁਤ ਮੁਸ਼ਕਿਲ ਬਿਲਕੁਲ ਜੀ ਬਿਲਕੁਲ ਸਰ ਨਸ਼ੇ ਦਾ ਵੀ ਹੈ ਨਸ਼ੇ ਦਾ ਐਨਡੀਪੀਐਸ ਦੀ ਨਸ਼ੇ ਪਰ ਜਿਆਦਾ ਬਾਰਦਾਤ ਤਾਂ ਕਿਸੀ ਦਾ ਹਰ ਤੱਕ ਜਿਹੜੀ ਸਾਡੇ ਕੋਲ ਦੋ ਸਾਹਮਣੇ ਹੋਏ ਅਸੀਂ ਉਹ ਮੈਂ ਤੁਹਾਨੂੰ ਦੱਸ ਤੀਏ ਬਾਕੀ ਮੈਂ ਤੁਹਾਨੂੰ ਜੋ ਵੀ ਹੋਰ ਕੁਝ ਸਾਹਮਣੇ ਆਏਗਾ ਉਹ ਅਸੀਂ ਤੁਹਾਨੂੰ ਦੱਸ ਸਰ ਕਿੰਨਾ ਟਫ ਹੈ ਦੇਖੋ ਜੀ ਬੜੀ ਵੱਡੀ ਕਾਮਯਾਬੀ ਹੈ ਅਸੀਂ 9 ਦੋਸ਼ੀ ਗ੍ਰਿਫਤਾਰ ਕਰ ਲਏ ਹੈ ਚੋਰੀ ਕਾਫੀ ਵੱਡੀ ਸੀ 90 95 ਲਗਦੀ ਚੋਰੀ ਸੀ ਤੇ ਅਸੀਂ 55 ਲੱਖ ਰੁਪਇਆ ਬਰਾਮਦ ਕਰ ਲਿਆ ਨਾਲ ਕਾਫੀ 골ਡ ਕਰ ਲਿਆ ਤੇ ਸਿਲਵਰ ਜੁਵਲਰੀ ਵੀ ਕਰ ਲਈ ਨਾਲ ਕਾਰ ਵੀ ਕਰ ਲਈ ਇਸ ਕੁਲ ਵੀ ਰਿਕਵਰ ਕਰ ਲਿਆ ਜੀ ਹਾਂਜੀ ਸਾਡੀ ਪੂਰੀ ਕੋਸ਼ਿਸ਼ ਹੈ ਜੀ 100% ਅਮਾਉਂਟ ਰਿਕਵਰ ਕਰ